ਸਤਿ ਸ੍ਰੀ ਅਕਾਲ ਜੀ, ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਰਪ੍ਰੀਤ ਸਿੰਘ ਗਿੱਲ। ਸਤਲੁਜ ਦਰਿਆ ਦੇ ਕੰਢੇ ਤੇ ਸਥਿਤ ਪਿੰਡਾਂ ਦੇ ਵਿੱਚ ਆਏ ਹੜ੍ਹ ਕਾਰਨ ਇਹਨਾਂ ਇਲਾਕਿਆਂ ਦੀਆਂ ਮੁਸ਼ਕਲਾਂ ਅਤੇ ਲੋਕਾਂ ਦੇ ਮੁੜ ਵਸੇਬੇ ਦੇ ਮੱਦੇਨਜ਼ਰ ਪੰਜਾਬ ਦੇ ਸਿਹਤ ਅਤੇ ਪਰਿਵਾਰ ਭਲਾਈ ਮੰਤਰੀ ਡਾਕਟਰ ਬਲਬੀਰ ਸਿੰਘ ਵੱਲੋਂ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿੱਚ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ ਗਈ। ਉਹਨਾਂ ਕਿਹਾ ਕਿ ਹੜ੍ਹ ਨਾਲ ਪ੍ਰਭਾਵਿਤ ਪਿੰਡਾਂ ਦੇ ਵਿੱਚ ਹੜ੍ਹ ਤੋਂ ਬਾਅਦ ਕਈ ਤਰ੍ਹਾਂ ਦੀਆਂ ਬਿਮਾਰੀਆਂ ਪੈਦਾ ਹੋਣ ਦਾ ਖਦਸ਼ਾ ਹੁੰਦਾ ਹੈ। ਉਹਨਾਂ ਕਿਹਾ ਕਿ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਸਮੂਹ ਵਿਭਾਗਾਂ ਵੱਲੋਂ ਹੜ੍ਹਾਂ ਦੌਰਾਨ ਪੂਰੀ ਤਨਦੇਹੀ, ਜ਼ਿੰਮੇਵਾਰੀ ਅਤੇ ਸੇਵਾ ਭਾਵਨਾ ਦੇ ਨਾਲ ਲੋਕਾਂ ਦੀ ਮਦਦ ਕੀਤੀ ਗਈ ਹੈ। ਇਸ ਤੋਂ ਬਾਅਦ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੱਲੋਂ ਹੜ੍ਹ ਪ੍ਰਭਾਵਿਤ ਪਿੰਡਾਂ ਗੱਟੀ ਰਾਜੋਕੇ, ਜੱਲੋਕੇ ਤੇ ਟੈਂਡੀਵਾਲਾ ਵਿੱਚ ਮੈਡੀਕਲ ਕੈਂਪਾਂ ਦਾ ਵੀ ਦੌਰਾ ਕੀਤਾ ਗਿਆ। ਇਸ ਮੌਕੇ ਉਹਨਾਂ ਦੇ ਨਾਲ ਵਿਧਾਇਕ ਫਿਰੋਜ਼ਪੁਰ ਸ਼ਹਿਰੀ ਰਣਵੀਰ ਸਿੰਘ ਭੁੱਲਰ ਅਤੇ ਵਿਧਾਇਕ ਫਿਰੋਜ਼ਪੁਰ ਦਿਹਾਤੀ ਰਜਨੀਸ਼ ਦਹੀਆ, ਡਿਪਟੀ ਕਮਿਸ਼ਨਰ ਦੀਪਸ਼ਿਖਾ ਸ਼ਰਮਾ, ਐਸਐਸਪੀ ਭੁਪਿੰਦਰ ਸਿੰਘ ਸਿੱਧੂ ਅਤੇ ਸਿਹਤ ਵਿਭਾਗ ਦੇ ਅਧਿਕਾਰੀ ਹਾਜ਼ਰ ਸਨ। ਇਸ ਮੌਕੇ ਕੈਬਨਿਟ ਮੰਤਰੀ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਹੜ੍ਹ ਪੀੜਤਾਂ ਦੇ ਮੁੜ ਵਸੇਬੇ ਅਤੇ ਨੁਕਸਾਨ ਦਾ ਮੁਆਵਜ਼ਾ ਦੇਣ ਲਈ ਪੂਰੀ ਤਰ੍ਹਾਂ ਵਚਨਬੱਧ ਹੈ।
ਹੁਣ ਪਿੰਡਾਂ 'ਚੋਂ ਪਾਣੀ ਨਿਕਲ ਗਿਆ ਹੈਗਾ। ਜਿਹੜਾ ਰੈਸਕਿਊ ਦੀ ਜਿਹੜੀ ਫੇਜ਼ ਸੀ ਉਹ ਓਵਰ ਹੈ, ਰਿਲੀਫ ਮੈਯਰ ਚੱਲ ਰਹੀਆਂ ਹੈਗੀਆਂ। ਹੁਣ ਸਾਡਾ ਮੇਨ ਜਿਹੜਾ ਚੈਲੰਜਸ ਹੈ, ਇੱਕ ਤਾਂ rehabilitation ਹੈ ਜੀ, ਜਿਹਦੇ ਵਾਸਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਮਿਸ਼ਨ ਚੜ੍ਹਦੀ ਕਲਾ ਜਿਹੜਾ ਹੈਗਾ ਉਹ ਸ਼ੁਰੂ ਕੀਤਾ ਹੈਗਾ। ਜਿਸ ਤਰ੍ਹਾਂ ਸਾਡੇ ਨਾਲ ਬੀ ਐਸ ਐਫ ਤੋਂ ਆ, ਸਾਡੇ ਸਿਵਲ ਸਰਜਨ ਹੈ, ਐਮ ਐਲ ਏ ਸਾਹਿਬ ਹੈ ਔਰ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਹੈ। ਤੁਸੀਂ ਦੇਖ ਲਓ ਵੀ ਇਹ ਜਿਹੜਾ ਪਿੰਡ ਹੈ ਇਹ ਫਿਰੋਜ਼ਪੁਰ ਤੋਂ ਨੌ ਦਸ ਕਿਲੋਮੀਟਰ ਹੈ, ਪਰ ਬਾਰਡਰ ਤਾਂ ਇੱਥੋਂ ਡੇਢ ਕਿਲੋਮੀਟਰ ਹੈ। ਸਾਰਾ ਟਾਈਮ ਵੀ ਪਾਕਿਸਤਾਨ ਦਾ ਹੀ ਆ ਰਿਹਾ ਇੱਥੇ। ਮੈਂ ਆਪਣਾ ਦੇਖ ਰਿਹਾ ਸੀ ਵੀ ਟਾਈਮ ਤਾਂ ਇਹ ਆਪਣਾ ਤਾਂ ਟਾਈਮ ਸਹੀ ਨਹੀਂ ਹੈ ਅਤੇ ਇਹ ਬਿਲਕੁਲ ਬਾਰਡਰ ਦੇ ਨੇੜੇ ਆ, ਬਟ ਇੱਥੇ ਤੱਕ ਜਿਹੜਾ ਹੈਗਾ ਤੁਸੀਂ ਦੇਖ ਲਓ ਵੀ ਤਿੰਨ ਸੌ ਦੇ ਕਰੀਬ ਜਿਹੜੇ ਮਰੀਜ਼ ਆ ਉਹ ਦਵਾਈ ਲੈ ਚੁੱਕੇ ਆ ਔਰ ਰੂਟੀਨ ਬਿਮਾਰੀਆਂ ਹੈਗੀਆਂ ਸਾਰੀਆਂ। ਅਤੇ ਇਹਦੇ ਨਾਲ ਨਾਲ ਲੋਕਾਂ ਨੂੰ ਪੀਣ ਵਾਲਾ ਪਾਣੀ ਵੀ ਦਿੱਤਾ ਜਾ ਰਿਹਾ। ਔਰ ਇਹਨਾਂ ਦੇ ਵਾਸਤੇ ਹੁਣ ਜਿਹੜਾ ਨੈਕਸਟ ਚੈਲੰਜ ਹੈ ਵੀ ਜਿਹੜੀਆਂ ਸਾਡੀਆਂ ਗੰਦੇ ਪਾਣੀ ਨਾਲ ਹੋਣ ਵਾਲੀਆਂ ਔਰ ਮੱਖੀਆਂ ਮੱਛਰਾਂ ਨਾਲ ਹੋਣ ਵਾਲੀਆਂ ਬਿਮਾਰੀਆਂ, ਉਹਨਾਂ ਦੀ ਰੋਕਥਾਮ ਲਈ ਜਿਹੜਾ ਉਹ ਮੇਰਾ ਪਰਪਸ ਹੈ ਇੱਥੇ ਆਉਣ ਦਾ ਅੱਜ, ਉਹ ਸਾਰੇ ਰਿਲੀਫ ਆਪਰੇਸ਼ਨਸ ਨੂੰ ਕੋਆਰਡੀਨੇਟ ਕਰਨਾ। ਬਹੁਤ ਸਾਰੀਆਂ ਐਨ ਜੀ ਓਜ਼ ਵੀ ਕਰ ਰਹੀਆਂ, ਜਿਸ ਤਰ੍ਹਾਂ ਤੁਹਾਡੇ ਯੂਨਾਈਟਿਡ ਸਿੱਖਸ ਵਾਲੇ ਆ, ਸਰਬੱਤ ਦਾ ਭਲਾ, ਹੋਰ ਜਿੰਨੇ ਵੀ ਆਪਣੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਬਹੁਤ ਅੱਛਾ ਕੰਮ ਕਰ ਰਹੀ ਆ, ਨਰਸਿੰਗ ਕਾਲਜਸ ਵਾਲੇ, ਹੋਰ ਸਾਡੀ ਜਿਹੜੀ ਉਹਨਾਂ ਨੇ ਸਾਨੂੰ ਐਂਬੂਲੈਂਸਸ ਦਿੱਤੀਆਂ ਹੋਈਆਂ। ਸੋ ਹੁਣ ਜਿਹੜਾ ਮੇਨ ਕੰਮ ਹੈ, ਅਸੀਂ ਕੋਆਰਡੀਨੇਟਡ ਐਫਰਟ ਦੇ ਨਾਲ ਮੈਡੀਕਲ ਰਿਲੀਫ ਅਸੀਂ ਸਪੈਸ਼ਲ ਕੈਂਪੇਨ ਚਲਾਈ ਸੀ, ਜਿਹਦੇ 'ਚ ਅਸੀਂ ਇੱਕ ਲੱਖ ਬਤਾਲੀ ਹਜ਼ਾਰ ਲੋਕਾਂ ਨੂੰ, ਜਿਹੜੇ ਇਹ ਸਾਡੇ ਤੇਈ ਸੌ ਦੇ ਕਰੀਬ ਪਿੰਡ ਸੀ, ਇਹਨਾਂ ਦੇ ਵਿੱਚ ਅਸੀਂ ਰੀਚ ਆਊਟ ਕੀਤਾ। ਆਸ਼ਾ ਵਰਕਰਸ ਨੇ ਬਹੁਤ ਅੱਛਾ ਕੰਮ ਕਰਦੇ ਹੋਏ ਇਕੱਲੇ ਇਕੱਲੇ ਘਰ ਜਾ ਕੇ ਫੀਵਰ ਦਾ ਸਰਵੇ, ਗੈਸਟ੍ਰੋਐਂਟਰਾਈਟਸ ਦਾ ਸਰਵੇ ਔਰ ਇਹਦੇ ਨਾਲ ਨਾਲ ਕਲੋਰੀਨ ਦੀਆਂ ਗੋਲੀਆਂ ਦੇਣਾ, ਓ ਆਰ ਐਸ ਦੇ ਪੈਕਟ ਦੇਣਾ, ਲੋਕਾਂ ਨੂੰ ਜਾਣਕਾਰੀ ਦੇਣਾ ਕਿ ਜੇ ਤੁਸੀਂ ਘਰ ਜਦੋਂ ਆਉਂਦੇ ਹੋ ਕੰਮ ਕਾਰ ਨਿਬੇੜ ਕੇ ਆਪਣਾ, ਤਾਂ ਹੱਥ ਮੂੰਹ ਧੋ ਕੇ ਚੰਗੀ ਤਰ੍ਹਾਂ ਪੈਰ ਹੱਥ ਸੁਕਾ ਲਓ ਉਹਨਾਂ ਨੂੰ ਔਰ ਜੇ ਹੋ ਸਕੇ ਤਾਂ ਸਰ੍ਹੋਂ ਦਾ ਤੇਲ ਲਗਾ ਲਓ ਰਾਤ ਨੂੰ ਸੌਣ ਲੱਗੇ, ਤਾਂ ਕਿ ਸਕਿਨ ਡਿਜ਼ੀਜ਼ਸ ਨਾ ਹੋਣ। ਜ਼ਿਆਦਾ ਪ੍ਰੋਬਲਮ ਇਹ ਆ ਰਹੀ ਹੈ ਜੀ, ਸਕਿਨ ਦੀਆਂ ਇਨਫੈਕਸ਼ਨਸ ਆ ਰਹੀਆਂ ਅਲਰਜੀਜ਼ ਆ ਰਹੀਆਂ ਔਰ ਇਹਦੇ ਨਾਲ ਨਾਲ ਆਈ ਦੀਆਂ ਇਨਫੈਕਸ਼ਨਸ ਆ, ਫੀਵਰ ਦੇ ਕੇਸਸ ਆ ਰਹੇ ਆ ਔਰ ਡਾਇਰੀਆ ਦੇ ਕੇਸਸ ਆ ਰਹੇ ਆ, ਬਟ ਕੋਈ ਕਲਸਟਰ ਦੇ ਵਿੱਚ ਨਹੀਂ ਹੈ, ਸਿੰਗਲ ਇੱਕ ਦੋ ਇੱਕ ਦੋ। ਉਹ ਉਹਦੇ ਵਾਸਤੇ ਲੋਕਾਂ ਨੂੰ ਜਾਣਕਾਰੀ ਵੀ ਦੇ ਰਹੇ ਹਾਂ, ਕਲੋਰੀਨ ਦੀਆਂ ਗੋਲੀਆਂ ਦੇ ਰਹੇ ਹਾਂ, ਜਿਹੜੇ ਹੈਗੇ ਪੇਸ਼ੈਂਟ ਉਹਨਾਂ ਦਾ ਇਲਾਜ ਕਰ ਰਹੇ ਹਾਂ। ਸਾਡੇ ਕੋਲ ਜਿਹੜੇ ਬੈਕਅਪ ਹਸਪੀਟਲ ਦੇ ਵਿੱਚ ਹੈਗਾ, ਚਾਹੇ ਤੁਹਾਡੇ ਫਿਰੋਜ਼ਪੁਰ ਦਾ ਹਸਪਤਾਲ ਹੋਵੇ, ਜੀਰੇ ਦਾ ਹਸਪਤਾਲ ਹੋਵੇ, ਜਿੰਨੇ ਵੀ ਸਾਡੇ ਹਸਪਤਾਲ ਹੈਗੇ ਉੱਥੇ ਚੌਵੀ ਘੰਟੇ ਦੀਆਂ ਸਰਵਿਸਿਜ਼। ਨਵੇਂ ਡਾਕਟਰ ਭੇਜੇ ਆ ਜੀ, ਸਾਢੇ ਸਵਾ ਸੱਤ ਸੌ ਨੂੰ ਜਿਹੜਾ ਸੀਗਾ ਲੈਟਰ ਮਿਲੇ ਮਿਲਣੇ ਸੀ, ਅਸੀਂ ਕਿਹਾ ਪਹਿਲਾਂ ਜਾ ਕੇ ਫਲੱਡ ਉਹਨਾਂ ਚੋਂ ਰਿਲੀਫ ਦੇ ਵਿੱਚ ਜਾ ਕੇ ਕੰਮ ਕਰੋ। ਚਾਰ ਸੌ ਬਹੱਤਰ ਨੇ ਜੁਆਇਨ ਕਰ ਲਿਆ, ਤੁਹਾਡੇ ਵੀ ਉੱਨੀ ਡਾਕਟਰਾਂ ਨੇ ਜੁਆਇਨ ਕਰ ਲਿਆ। ਸੋ ਹਰ ਜ਼ਿਲ੍ਹੇ ਦੇ ਵਿੱਚ ਉੱਨੀ, ਕਿਤੇ ਵੀਹ, ਕਿਤੇ ਚਾਲੀ ਡਾਕਟਰਾਂ ਨੇ ਜੁਆਇਨ ਕਰ ਲਿਆ ਹੈਗਾ। ਨਵੇਂ ਡਾਕਟਰ ਵੀ ਆ ਗਏ ਆ ਅਤੇ ਕੁੱਲ ਮਿਲਾ ਕੇ ਜਿਹੜੀਆਂ ਸਿਹਤ ਸਹੂਲਤਾਂ ਜਿਹੜੀਆਂ ਹੈਗੀਆਂ ਉਹ ਚੱਲ ਰਹੀਆਂ। ਹੁਣ rehabilitation ਦੀ ਫੇਜ਼ ਹੈ। ਇਹਦੇ ਨਾਲ ਨਾਲ ਇੱਕ ਜਿਹੜਾ ਸਭ ਤੋਂ ਵੱਡਾ ਮੁੱਦਾ ਹੈਗਾ ਉਹ ਹੈਗਾ ਕਿ ਮੈਂਟਲ ਹੈਲਥ ਨਾਲ ਰਿਲੇਟਡ ਹੈ, ਕਿ ਜਿਹੜੇ ਬੰਦੇ ਦਾ ਮੰਨ ਲਓ ਫਸਲ ਤਾਂ ਗਈ, ਨਾਲ ਖੇਤ ਵੀ ਨਹੀਂ ਲੱਭਦਾ, ਘਰ ਜਾਂਦਾ ਅਤੇ ਘਰ ਜਾਂ ਗਿਰਿਆ ਹੋਇਆ ਜਾਂ ਗਿਰਨ ਵਾਲਾ ਜਾਂ ਸਮਾਨ ਖਰਾਬ ਹੋ ਚੁੱਕਿਆ, ਉਹਦਾ ਡੰਗਰ ਵੱਛਾ ਜਾਂ ਤਾਂ ਰੁੜ ਗਿਆ ਜਾਂ ਬਿਮਾਰ ਹੈ, ਔਰ ਉਹਨੂੰ ਲੱਗਦਾ ਵੀ ਮੇਰੇ ਤਾਂ ਹੁਣ ਮੈਂ ਇੱਥੋਂ ਕੁਛ ਵੀ ਨਹੀਂ ਕਰ ਸਕਦਾ, ਮੈਂ ਕਰੂੰਗਾ ਕੀ, ਕਿੱਧਰ ਨੂੰ ਜਾਊਂਗਾ। ਅਤੇ ਉਹ ਕਈ ਵਾਰੀ ਕੋਈ ਡੈਸਪਰੇਟ ਹੋ ਕੇ ਇੱਕ ਦੋ ਬੰਦਿਆਂ ਨੇ ਇਸ ਤਰ੍ਹਾਂ ਦਾ ਫੈਸਲਾ ਕੀਤਾ। ਅਨਫੋਰਚੂਨੇਟਲੀ ਉਹਨਾਂ ਨੂੰ ਬੇਨਤੀ ਆ ਕਿ ਤੁਹਾਡੇ ਨਾਲ ਖੜ੍ਹੇ ਆ। ਮੁੱਖ ਮੰਤਰੀ ਸਾਹਿਬ ਤੁਹਾਡੀ ਸੇਵਾ ਕਰਦੇ ਕਰਦੇ ਬਿਮਾਰ ਹੋ ਕੇ ਹਸਪਤਾਲ ਗਏ ਸੀ, ਜਿੱਦਣ ਵਾਪਸ ਆਏ ਉੱਦਣ ਤੋਂ ਫਿਰ ਲੱਗੇ ਹੋਏ ਆ। ਔਰ ਸਾਰੇ ਮਿਨਿਸਟਰ, ਐਮ ਐਲ ਏ, ਸਾਰੇ ਅਫਸਰ ਸਾਹਿਬਾਨ ਇਸ ਵਾਰੀ ਜਿਹੜਾ ਹੈਗਾ ਫਲੱਡ ਰਿਲੀਫ ਚੌਵੀ ਘੰਟੇ, ਔਰ ਜਿਹੜੇ ਸਾਡੇ ਸਿਕਿਉਰਿਟੀ ਫੋਰਸਸ ਹੈ ਇਹਨਾਂ ਨੇ ਰੈਸਕਿਊ ਦੇ ਵਿੱਚ ਬੀ ਐਸ ਐਫ ਵਾਲਿਆਂ ਨੇ, ਮਿਲਟਰੀ ਵਾਲਿਆਂ ਨੇ, ਜਿਹੜੇ ਤੁਹਾਡੇ ਐਨ ਡੀ ਆਰ ਐਫ ਵਾਲੇ, ਐਸ ਡੀ ਆਰ ਐਫ ਵਾਲੇ, ਉਹਨਾਂ ਨੇ ਆਪਣੀ ਜਾਨ ਖਤਰੇ 'ਚ ਪਾ ਕੇ ਉਹਨਾਂ ਨੇ ਲੋਕਾਂ ਨੂੰ ਰੈਸਕਿਊ ਵੀ ਕੀਤਾ। ਸੋ ਤੁਹਾਡੇ ਭਰਾ ਆ ਸਾਰੇ ਜਿੰਨੇ ਪੰਜਾਬੀ, ਚਾਹੇ ਉਹ ਜਿੱਥੇ ਵੀ ਰਹਿੰਦੇ ਦੁਨੀਆ ਦੇ ਵਿੱਚ, ਔਰ ਈਵਨ ਬਹੁਤ ਸਾਰੇ ਦੇਸ਼ ਵਾਸੀ ਵੀ ਜਿਹੜੇ ਹੈਗੇ ਆ, ਖਾਸ ਕਰਕੇ ਜਿਹੜੀ ਨਾਨਕ ਨਾਮ ਲੇਵਾ ਸੰਗਤ ਹੈ, ਪੰਜਾਬੀ ਤਿੰਨ ਕਰੋੜ ਹੋਣਗੇ, ਸਿੱਖ ਜਿਹੜੇ ਹੈਗੇ ਆ ਅਤੇ ਜਿਹੜੇ ਤੁਹਾਡੇ ਆਪਣੇ ਨਾਨਕ ਨੇ ਉਹ ਤਾਂ ਵੀਹ ਵੀਹ ਕਰੋੜ ਦੇ ਕਰੀਬ ਆ ਜੀ ਨਾਨਕ ਨਾਮ ਲੇਵਾ ਸੰਗਤ। ਉਹ ਸਾਰੇ ਤੁਹਾਡੇ ਨਾਲ ਖੜ੍ਹੇ ਆ ਔਰ ਅਸੀਂ ਇਕੱਲੇ ਇਕੱਲੇ ਬੰਦੇ ਦਾ ਖੇਤ ਵੀ ਲੱਭਾਂਗੇ, ਸਾਫ਼ ਕਰਾਂਗੇ, ਸਿਲਟ ਚੱਕਾਂਗੇ ਫਸਲ ਬੀਜਣ ਤੱਕ। ਤੁਹਾਡਾ ਘਰ ਜੇ ਬਣਾਉਣ ਵਾਲਾ ਤਾਂ ਬਣਾ ਕੇ, ਜੇ ਰਿਪੇਅਰ ਕਰਨਾ ਰਿਪੇਅਰ ਕਰਕੇ, ਘਰ ਦਾ ਸਾਜੋ ਸਮਾਨ, ਰਾਸ਼ਨ ਪਾਣੀ ਛੇ ਮਹੀਨੇ ਤੱਕ ਤੁਹਾਨੂੰ ਸਪੋਰਟ ਕਰਾਂਗੇ। ਤੁਹਾਡੀ ਫਸਲ ਬਚਾ ਕੇ ਤੁਹਾਨੂੰ ਦੁਬਾਰਾ ਪੈਰਾਂ ਸਿਰ ਖੜ੍ਹੇ ਕਰਨ ਲਈ ਪੰਜਾਬ ਸਰਕਾਰ ਵਚਨਬੱਧ।
ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਤੁਸੀਂ ਬਣੇ ਰਹੋ Chardikla TimeTV ਦੇ ਨਾਲ। ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.